ਮੈਂ ਮਨਜੀਤ ਕੌਰ ਸਾਨੂੰ ਜਗੀਰ ਸਿੰਘ, ਪਿੰਡ ਨੜਾਂਵਾਲੀ ਤੇ ਅੱਡੇ ਤੇ ਅਸੀਂ ਰਹਿ ਰਹੇ ਹਾਂ। ਮੇਰੀ ਬੁਟੀਕ ਦੀ ਦੁਕਾਨ ਆ ਅੱਡੇ ਤੇ, ਤੇ ਮੈਂ ਬੁਟੀਕ ਦੀ ਕਿਰਾਏ ਤੇ ਲਈ ਹੋਈ ਆ ਦੁਕਾਨ। ਸਾਡੀਆਂ ਪਹਿਲਾਂ ਵੀ ਅੱਗੇ ਦੁਕਾਨਾਂ ਹੈਗੀਆਂ ਸੀ, ਹੁਣ ਵੀ ਅਸੀਂ ਦੁਕਾਨਾਂ ਪਾਈਆਂ ਹੋਈਆਂ ਵਾ। ਤੇ ਇਹ ਰਸਤਾ ਜਾਂਦਾ ਵਾ, ਇਹ ਰਸਤਾ ਸਾਡੇ ਘਰ ਨੂੰ ਵੀ ਇਹ ਆਂਦਾ ਵਾ ਤੇ ਸਰਕਾਰੀ ਰਸਤਾ ਵਾ ਅੱਗੇ ਜਾਂਦਾ ਵਾ। ਤੇ ਅਸੀਂ ਜਿੱਦਣ ਅੱਗੇ ਮਿੱਟੀ ਪਾਉਂਦੇ, ਕੋਈ ਗੱਲ ਕਰਦੇ, ਇਹ ਰੋਕਦਾ ਵਾ ਸਾਨੂੰ, ਧਮਕੀਆਂ ਦਿੰਦਾ ਆਣ ਕੇ। ਅੱਗੇ ਵੀ ਅਸੀਂ ਕਾਰਵਾਈ ਕੀਤੀ ਆ, ਅੱਗੇ ਵੀ ਅਸੀਂ ਸਰਕਾਰ ਨੂੰ ਕਿਹਾ ਵਾ, ਪਰ ਅੱਜ ਕੁਝ ਨਹੀਂ ਸਾਡਾ ਅਜੇ ਹੱਲ ਹੋਇਆ ਵੀ ਉਹਦੇ ਵਿੱਚ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਵੀ ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋਵੇ। ਇਹਨੂੰ ਪੁੱਛਣ ਤੇ ਸਹੀ ਆਣ ਕੇ, ਤੁਸੀਂ ਕਿਹੜੀ ਗੱਲੋਂ ਇਹਨਾਂ ਦੇ ਨਾਲ ਡਏ ਜੇ ਕਰਨ। ਰਾਤੀ ਵੀ ਆਇਆ ਸਾਡੇ ਨਾਲ, ਸਾਢੇ ਸੱਤ ਤੋਂ ਪੌਣੇ ਅੱਠ ਵਜੇ ਦਾ ਟਾਈਮ ਸੀ ਜਦੋਂ ਇਹਨੇ ਆਣ ਕੇ ਸਾਡੇ ਡਹਿ ਪਿਆ ਹਮਲਾ ਕਰਨ। ਅਸੀਂ ਦੁਕਾਨ ਦੇ ਉੱਤੇ, ਮੈਂ ਬੁਟੀਕ ਦਾ ਕੰਮ ਕਰ ਰਹੀ ਸੀ, ਆਣ ਕੇ ਮੈਨੂੰ ਤੇ ਰੌਲਾ ਪਾਉਣ ਡਹਿ ਪਿਆ। ਜਦ ਅਸੀਂ ਵੀਡੀਓ ਬਣਾਉਣ ਡਏ ਹਾਂ ਇਹਦੀ, ਉਦੋਂ ਆਣ ਕੇ ਬੋਲਣ ਡਹਿ ਪਿਆ, ਗਾਲਾਂ ਕੱਢਣ ਡਹਿ ਪਿਆ, ਹੱਥੀਂ ਪੈ ਗਿਆ, ਹੱਥੀਂ ਪੈ ਗਿਆ, ਫੋਨ ਲੈ ਕੇ ਸੁੱਟਣ ਡਹਿ ਪਿਆ ਸਾਡਾ। ਮੁੜ ਕੇ ਇਹਨੇ ਰਿਵਾਲਵਰ ਵੀ ਦਿਖਾਇਆ ਵਾ। ਇਹਦੇ ਨਾਲ ਮੁੰਡੇ ਵੀ ਹੈਗੇ ਸੀ ਕੁਛ, ਉਹਨਾਂ ਨੇ ਮੂੰਹ ਬੱਧੇ ਹੋਏ ਸੀ, ਉਹਨਾਂ ਕੋਲ ਵੀ ਹਥਿਆਰ ਸੀ, ਸਾਨੂੰ ਨੀ ਪਤਾ ਕਿਹੜੇ ਹਥਿਆਰ ਸੀ ਕਿਹੜੇ ਨਹੀਂ, ਅਣਪਛਾਤੇ ਮੁੰਡੇ ਸੀ। ਇਹਦੇ ਕੋਲ ਵੀ ਹਥਿਆਰ ਹੈਗਾ ਵਾ, ਉਹ ਸ਼ਰੇਆਮ ਵੀਡੀਓ ਦੇ ਵਿੱਚ ਪਤਾ ਲੱਗਣ ਡਿਆ, ਤੁਸੀਂ ਪਤਾ ਕਰ ਸਕਦੇ ਜੇ ਰਿਵਾਲਵਰ ਦੇ ਵਿੱਚ। ਇਹਨੇ ਸਾਨੂੰ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ। ਇੱਕ ਮੁੰਡਾ ਸੀ, ਪਤਾ ਨਹੀਂ ਉਹ ਸਾਨੂੰ ਕਿੱਥੋਂ ਰਹਿਣ ਵਾਲਾ, ਕਿਹੜੇ ਦੇਸ਼ ਦੇ ਰਹਿਣ ਵਾਲਾ ਵਾ। ਉਹ ਮੁੰਡੇ ਦੀਆਂ ਵੀਡੀਓ ਕਾਲ ਉਹ ਮੁੰਡੇ ਨਾਲ ਕਰ ਰਿਹਾ ਸੀ। ਉਹ ਮੁੰਡੇ ਨੂੰ ਕਹਿੰਦਾ ਸੀ ਵੀ ਆਨਾ ਇਹਨਾਂ ਸਾਰੇ ਪਰਿਵਾਰ ਦੀਆਂ ਫੋਟੋਆਂ ਵੇਖ ਲਾ, ਇਹਨਾਂ ਸਾਰੇ ਪਰਿਵਾਰ ਨੂੰ ਮਾਰ ਦੇਣਾ ਵਾ, ਇਹਨਾਂ ਦਾ ਲੰਬੂ ਲਾਉਣਾ ਚਾਹੀਦਾ, ਕੱਲ ਤੱਕ ਇਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਵਾ। ਇਹਨਾਂ ਸਾਰਿਆਂ ਮੁੰਡਿਆਂ ਦੀਆਂ ਫੋਟੋਆਂ, ਬੱਚਿਆਂ ਦੇ ਸਾਰਿਆਂ ਟੱਬਰ ਦੀ ਫੋਟੋ ਲੈ ਤੂੰ ਸਾਡੇ ਗਾੜੀ ਮੂੰਹ ਦੇ ਅੱਗੇ ਕਰ ਕਰਕੇ ਵੀਡੀਓ ਕਾਲ ਕਰਕੇ ਉਹਨੂੰ ਚੰਗੀ ਤਰ੍ਹਾਂ ਦਿਖਾਲਣ ਡਿਆ ਸੀ ਵੀ ਆ ਚੰਗੀ ਤਰ੍ਹਾਂ ਪਛਾਣ ਕਰ ਲੈ ਇਹਨਾਂ ਦੀ। ਤੇ ਅਸੀਂ ਇਹਦੇ ਨਾਲ ਬਹੁਤ ਜ਼ਿਆਦਾ ਦੁਖੀ ਹੋਏ ਹੋਏ ਆ ਇਸ ਗੱਲ ਤੋਂ। ਸਾਡੇ ਹੁਣ ਬੱਚਿਆਂ ਤੇ ਵੀ ਕੋਈ ਕੱਲ ਨੂੰ ਬੱਚੇ ਆ ਸਾਡੇ, ਅਸੀਂ ਖੁਦ ਦੁਕਾਨ ਕਰਨ ਡਏ ਆ, ਹਨੇਰੇ ਸਵੇਰੇ ਵੀ ਰਹਿਣਾ ਹੁੰਦਾ ਵਾ। ਸਾਡਾ ਘਰ ਡੇਰੇ ਦੇ ਉੱਤੇ ਆ, ਸਾਨੂੰ ਨੀ ਪਤਾ। ਜਿੱਦਾਂ ਹੁਣ ਮੇਰੇ ਕੋਲ ਬੁਟੀਕ ਵਾਲੇ ਕਈ ਜਾਣੇ ਕੱਪੜੇ ਸਵਾਉਣ ਆਉਂਦੇ ਆ, ਹੁਣ ਕੋਈ ਆਣ ਪਛਾਤਾ ਕੋਈ ਇਹ ਭੇਜ ਸਕਦਾ ਵਾ, ਸਾਨੂੰ ਮਰਵਾ ਵੀ ਸਕਦਾ ਵਾ, ਕੁਛ ਵੀ ਕਰ ਸਕਦਾ, ਸਾਡੇ ਬੱਚਿਆਂ ਤੇ ਵੀ ਹਮਲਾ ਕਰ ਸਕਦਾ, ਸਾਡੇ ਬੰਦਿਆਂ ਤੇ ਵੀ ਕਰ ਸਕਦਾ, ਜਨਾਨੀਆਂ ਤੇ ਕਰ ਸਕਦਾ। ਸਾਨੂੰ ਬਹੁਤ ਜ਼ਿਆਦਾ ਇਹਦੇ ਉੱਤੇ ਡਰ ਹੋ ਗਿਆ ਵਾ। ਪਤਾ ਨਹੀਂ ਇਹ ਕੋਈ ਨੂੰ ਆਣ ਕੇ ਮਰਵਾ ਸਕਦਾ, ਜਿੱਦਾਂ ਰਾਤ ਦੇ ਹਨੇਰੇ ਦੇ ਵਿੱਚ ਆਪ ਆਣ ਕੇ ਸਾਡੇ ਪੈ ਗਿਆ ਹੱਥੀਂ, ਕਿਤੇ ਵੀ ਇਹ ਬੰਦਿਆਂ ਨੂੰ ਵੀ ਘਲਾ ਸਕਦਾ ਵਾ। ਸ਼ਰੇਆਮ ਇਹ ਧਮਕੀਆਂ ਦਿੰਦਾ ਫਿਰਦਾ ਅੱਡੇ ਦੇ ਉੱਤੇ ਆਣ ਕੇ। ਇਹ ਕਿਹੜੀ ਗੱਲੋਂ ਦੇਣ ਡਿਆ ਵਾ? ਤੁਸੀਂ ਸਰਕਾਰ ਆਣ ਕੇ ਸਾਡਾ ਇਹ ਚੰਗੀ ਤਰ੍ਹਾਂ ਫੈਸਲਾ ਕਰੇ ਵੀ ਇਹ ਕਿਉਂ ਸਾਨੂੰ ਧਮਕੀਆਂ ਦਿੰਦਾ, ਸਾਡਾ ਕਸੂਰ ਕੀ ਆ।
ਸਰ, ਇਹ ਆਇਆ ਰਾਤੀ, ਜਦੋਂ ਆਂਦੇ ਆ ਇਹਨੇ ਪਹਿਲਾਂ ਬਾਅਦ ਵਿੱਚ ਜਾਣ ਲੱਗੇ ਨੇ ਸਾਡੀਆਂ ਦੁਕਾਨਾਂ ਜਿਹੜੀਆਂ ਅਸੀਂ ਨਵੀਆਂ ਪਾਈਆਂ ਆਪਣੀ ਜ਼ਮੀਨ ਦੇ ਵਿੱਚ, ਆਉਂਦਿਆਂ ਠੁੱਡ ਮਾਰ ਮਾਰ ਕੇ ਕੋਈ ਲੈ ਕੇ ਬੜੇ ਨੇ ਥੰਮ ਵੀ ਢਾਉਂਦਾ ਰਿਹਾ, ਸਾਡੇ ਦੁਕਾਨਾਂ ਦੇ ਥੱਲਿਓਂ ਥੰਮ ਢਾਉਂਦਾ ਰਿਹਾ ਵਾ ਆਣ ਕੇ। ਅਸੀਂ ਡਰਦੇ ਅਗਾੜੀ ਨਹੀਂ ਹੋਏ, ਪਤਾ ਨਹੀਂ ਕੀ ਕਰੂਗਾ ਸਾਡੇ ਨਾਲ। ਅਸੀਂ ਸਰਕਾਰ ਕੋਲ ਇਹੀ ਮੰਗ ਕਰਨਾ ਚਾਹੁੰਦੇ ਆ ਵੀ ਸਖਤ ਤੋਂ ਸਖਤ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਸਾਨੂੰ ਇਹਦੇ ਉੱਤੇ ਬਹੁਤ ਜ਼ਿਆਦਾ ਡਰ ਆ ਤੇ ਸਰਕਾਰ ਇਹਦੇ ਸਖਤ ਤੇ ਸਖਤ ਇਹਦੀ ਕਾਰਵਾਈ ਕਰੇ ਤੇ ਸਾਡਾ ਇਨਸਾਫ ਸਾਨੂੰ ਦਿਵਾਉਣਾ ਚਾਹੁੰਦੀ, ਦਿਵਾਉਣਾ ਦਵਾ ਸਕਦੀ ਹੈ ਸਰਕਾਰ ਸਾਨੂੰ। ਸਰਕਾਰ ਨਹੀਂ ਦਿਵਾਉਣਾ ਤੇ ਹੋਰ ਸਾਨੂੰ ਕਿਹਨੇ ਦਿਵਾਉਣਾ ਵਾ? ਸਾਡੇ ਕੋਲ ਤੇ ਹੋਰ ਤੇ ਕੋਈ ਹੈ ਨਹੀਂ ਆ ਇਨਸਾਫ ਕਰਾਉਣ ਵਾਲਾ, ਬਸ ਸਰਕਾਰ ਹੀ। ਅਸੀਂ ਇਹਦੇ ਕੋਲ ਮੰਗ ਕਰਨਾ ਚਾਹੁੰਦੇ ਆ ਵੀ ਸਾਡੀ ਮੰਗ ਇਹ ਇਹੋ ਹੀ ਆ ਵੀ ਸਾਡਾ ਇਨਸਾਫ ਸਾਨੂੰ ਦਵੇ। ਇਹ ਕਿਉਂ ਸਾਡੇ ਨਾਲ ਇੰਨਾ ਧੱਕਾ ਕਰਨ ਡਿਆ ਵਾ?
ਸਰ, ਮੇਰਾ ਨਾਮ ਜਗੀਰ ਸਿੰਘ ਹੈ ਜੀ। ਅਸੀਂ ਅੱਡੇ 'ਤੇ ਦੁਕਾਨਾਂ ਮੇਰੇ ਵਾਈਫ ਵੀ ਕਰਦੀ ਮਨਜੀਤ ਕੌਰ, ਮੈਂ ਵੀ ਖਾਦ ਦਵਾਈ ਦੀ ਦੁਕਾਨ ਕਰਦਾ ਅੱਡੇ 'ਤੇ। ਸਰ, ਇਹ ਬਲਜੀਤ ਸਿੰਘ ਬੜਾ ਤੰਗ ਕਰਦਾ ਸਰ। ਪਹਿਲਾਂ ਵੀ ਧਮਕੀਆਂ ਦਿੱਤੀਆਂ ਇਹਨੇ ਆਣ ਕੇ। ਸਾਡੀਆਂ ਨਵੀਆਂ ਦੁਕਾਨਾਂ ਅਸੀਂ ਬਣਾਉਣ ਡਏ ਆ, ਮਿੱਟੀ ਪਾਉਣ ਡਏ ਆ, ਉਦੋਂ ਵੀ ਧਮਕੀਆਂ ਦਿੰਦਾ ਸੀ। ਆਪਣੀ ਅਸੀਂ ਥਾਂ 'ਚ ਮਿੱਟੀ ਡਏ ਆ ਪਾਉਣ ਜੀ ਤੇ ਦੁਕਾਨਾਂ ਵੀ ਆਪਣੀ ਅਸੀਂ ਪੈਲੀ ਹੈ ਸਾਡੀ। ਤੇ ਰਾਤੀ ਵੀ ਇਹਨੇ ਕੋਈ ਸਾਢੇ ਸੱਤ ਵਜੇ ਨਾਲ ਆਣ ਕੇ ਮੇਰੀ ਵਾਈਫ ਨੂੰ ਧਮਕੀਆਂ ਦਿੱਤੀਆਂ ਤੇ ਇਹਦੀ ਵੀਡੀਓ ਬਣੀ ਆ, ਪਿਸਤੌਲ ਨਾਲ ਵੀ ਇਹਨੇ ਧਮਕੀਆਂ ਦਿੱਤੀਆਂ ਸਰ। ਤੇ ਅਸੀਂ ਪੁਲਿਸ ਪ੍ਰ- ਪ੍ਰ- ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਆ ਵੀ ਸਾਡੀ ਸੁਣਵਾਈ ਹੋਵੇ ਤੇ ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ ਵਾ। ਸਾਡੇ ਬੱਚਿਆਂ ਨੂੰ ਵੀ ਖਤਰਾ ਵਾ, ਸਾਡੇ ਸਾਰੇ ਟੱਬਰ ਨੂੰ ਖਤਰਾ, ਤੇ ਜੇ ਕੁਝ ਹੋ ਗਿਆ ਤੇ ਜ਼ਿੰਮੇਵਾਰ ਬਲਜੀਤ ਸਿੰਘ।
ਜੀ, ਇੱਕ ਵੀਡੀਓ ਵਾਇਰਲ ਹੋਈ ਸੀ, ਦੋ ਮਾਰਚ ਦਾ ਇੰਸੀਡੈਂਟ ਆ ਜੀ। ਇਹ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਫੌਰਨ ਐਫ ਆਈ ਆਰ ਰਜਿਸਟਰ ਕੀਤੀ ਹੈ। ਉਹਦੇ ਵਿੱਚ ਵਿਕਟਮ ਮਨਜੀਤ ਕੌਰ ਵਾਈਫ ਆਫ ਜਗੀਰ ਸਿੰਘ ਵਾਸੀ ਨੜਾਲੀ, ਇਹਨਾਂ ਦੀ ਸਟੇਟਮੈਂਟ ਤੇ ਹੀ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ ਤੇ ਅੱਜ ਅਸੀਂ ਜੇ ਇਸ ਇਸ 'ਚ ਦੋਸ਼ੀ ਬਲਜੀਤ ਸਿੰਘ ਸਨ of ਸੂਰਤਾ ਸਿੰਘ ਵਾਸੀ ਨੜਾਵਾਲੀ, ਇਹਨੂੰ ਗ੍ਰਿਫਤਾਰ ਕਰ ਲਿਆ ਜੀ। ਜੀ, ਅੱਜ ਇਹਨੂੰ ਗ੍ਰਿਫਤਾਰ ਕੀਤਾ ਜੀ। ਹਜੇ ਮਾਨਯੋਗ ਅਦਾਲਤ ਤੋਂ ਅਸੀਂ ਇਹਦਾ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਇਹਦੀ ਫਰਦਰ ਜਿਹੜੀ ਪੁੱਛਗਿੱਛ ਆਈ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ। ਹਜੇ ਇਹਦੀ ਅਰੈਸਟ ਪਾਈ ਹੈ ਜੀ ਅੱਜ ਅਸੀਂ। ਜੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਅ, ਪੇਸ਼ ਕਰਾਂਗੇ, ਉਸ ਤੋਂ ਜੱਜ ਸਾਹਿਬ ਤੋਂ ਰਿਮਾਂਡ ਲਵਾਂਗੇ। ਜੋ ਇਹ ਵੀਡੀਓ ਵਿੱਚ ਇਹ ਵੈਪਨ ਯੂਜ਼ ਕਰ ਰਿਹਾ, ਉਹਦੇ ਬਾਰੇ ਕੋਈ ਰਿਕਵਰ ਕਰਨਾ ਜ਼ਰੂਰੀ ਹੈ ਜੀ, ਉਹ ਅਸੀਂ ਕਰਾਂਗੇ ਜੀ। ਇਹ ਜੀ F I R number ਛੱਬੀ ਅੰਡਰ ਸੈਕਸ਼ਨ ਤਿੰਨ ਸੌ ਬੱਤੀ ਸਬ ਸੈਕਸ਼ਨ ਸੀ, ਚੁਹੱਤਰ ਪੈਂਤੀ ਸਬ ਸੈਕਸ਼ਨ ਤਿੰਨ, ਪੱਚੀ ਸਤਾਈ ਚੁਰੰਜਾ ਉਨਾਹਠ ਚ ਅਸੀਂ ਇਹ ਐਫ I R register ਕੀਤੀ ਹੈ ਜੀ। ਹਾਂਜੀ, ਇਹ ਜੀ ਅਰੈਸਟ ਪਾਈ ਹੈ ਜੀ ਹਜੇ ਤੇ ਇਹ ਜੋ ਅ, ਜੋ ਵਿਕਟਮ ਨੇ ਹੋ ਜੇ ਉਹਨਾਂ ਨੇ ਇਹਨਾਂ ਦਾ ਨਾਮ ਦੱਸਿਆ ਸੀਗਾ। ਹੁਣ ਜੋ ਫਰਦਰ ਪੁੱਛਗਿੱਛ ਚ ਆਏਗਾ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਜੀ।